ਹੈਲੋ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਪਰਮਜੀਤ ਕੌਰ ਪੰਜਾਬ ਪਟਿਆਲਾ ਤੋਂ ਤੇ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਇੱਕ Heart touching, ਦਿਲ ਨੂੰ ਛੂਹ ਲੈਣ ਵਾਲੀ ਕਹਾਣੀ, ਗੱਲਾਂ ਵੀ ਚੁੱਪ ਕਰ ਗਈਆਂ। ਹਾਂਜੀ, ਮਾਪਿਆਂ ਦੇ ਦਿਲ ਦੀ ਇੱਕ ਆਹ ਜੋ ਅਸੀਂ ਸੁਣ ਹੀ ਨਹੀਂ ਪਾਉਂਦੇ। ਹਾਂਜੀ, ਇਹ ਕਹਾਣੀ ਹੈ ਦਿਆਲਪੁਰ ਪਿੰਡ ਵਿੱਚ ਰਹਿੰਦੇ ਹੋਏ ਬਲਵੰਤ ਸਿੰਘ ਤੇ ਉਸ ਦੀ ਪਤਨੀ ਧੀਰਜ ਕੌਰ ਦੀ। ਦੋਵਾਂ ਨੇ ਆਪਣੀ ਜ਼ਿੰਦਗੀ ਦੀ ਹਰ ਖੁਸ਼ੀ ਆਪਣੇ ਦੋ ਬੱਚਿਆਂ ਗੁਰਪ੍ਰੀਤ ਅਤੇ ਨੀਰਜ ਤੇ ਨਿਛਾਵਰ ਕਰ ਦਿੱਤੀ। ਉਹਨਾਂ ਨੇ ਆਪਣੀਆਂ ਖੁਸ਼ੀਆਂ ਨੂੰ, ਜ਼ਰੂਰਤਾਂ ਨੂੰ ਪਿੱਛੇ ਰੱਖਦੇ ਹੋਏ ਆਪਣੇ ਬੱਚਿਆਂ ਲਈ ਵਧੀਆ ਤੋਂ ਵਧੀਆ ਤੇ ਚੰਗਾ ਪੜ੍ਹਾਇਆ ਲਿਖਾਇਆ ਤੇ ਕਾਮਯਾਬ ਬਣਾਇਆ। ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਜੋ ਹਰ ਇੱਕ ਮਾਂ-ਬਾਪ ਆਪਣੇ ਬੱਚਿਆਂ ਲਈ ਕਰਦਾ ਹੈ। ਇੱਦਾਂ ਹੀ ਸਮਾਂ ਲੰਘਦਾ ਗਿਆ, ਬੱਚੇ ਵੱਡੇ ਹੋ ਗਏ। ਗੁਰਪ੍ਰੀਤ ਕੈਨੇਡਾ ਚਲਾ ਗਿਆ ਤੇ ਛੋਟਾ ਬੇਟਾ ਨੀਰਜ ਦੂਰ ਸ਼ਹਿਰ ਵਿੱਚ ਨੌਕਰੀ ਕਰਨ ਲੱਗਾ। ਮਾਪੇ ਦੋਵੇਂ ਖਾਲੀ ਘਰ ਵਿੱਚ ਇਕੱਲੇ ਰਹਿ ਗਏ ਤੇ ਇੱਕ ਦੂਜੇ ਦਾ ਸਹਾਰਾ ਬਣ ਗਏ। ਬੱਚੇ ਤਾਂ ਸਫਲ ਹੋ ਗਏ, ਪਰ ਮਾਪਿਆਂ ਦੇ ਦਿਲ ਦਿਮਾਗ ਦੀ ਤਨਹਾਈ ਵਧਣ ਲੱਗੀ। ਇੱਕ ਦਿਨ ਧੀਰਜ ਕੌਰ ਨੇ ਆਪਣੇ ਪਤੀ ਬਲਵੰਤ ਨੂੰ ਕਿਹਾ, ਸੁਣਦੇ ਹੋ, ਕੱਲ੍ਹ ਮੈਂ ਗੁਰਪ੍ਰੀਤ ਬੇਟੇ ਨਾਲ ਫੋਨ ਤੇ ਗੱਲ ਕਰ ਰਹੀ ਸੀ ਤੇ ਮੈਂ ਕੁਝ ਪੁਰਾਣੀਆਂ ਗੱਲਾਂ ਕਰਕੇ ਹੱਸਣ ਲੱਗ ਪਈ ਤੇ ਗੁਰਪ੍ਰੀਤ ਮੇਰੀਆਂ ਗੱਲਾਂ ਸੁਣ ਕੇ ਖੁਸ਼ ਨਹੀਂ ਹੋਇਆ, ਮੇਰੇ ਨਾਲ ਖਿਝਣ ਲੱਗਾ ਤੇ ਬੋਲਿਆ, ਮਾਂ, ਕੀ ਤੂੰ ਹਰ ਵਾਰ ਪੁਰਾਣੀਆਂ ਗੱਲਾਂ ਲੈ ਕੇ ਬੈਠ ਜਾਂਦੀ ਏਂ? ਤੇਰੇ ਕੋਲ ਕੋਈ ਹੋਰ ਗੱਲ ਨਹੀਂ? ਤੇ ਉਸਨੇ ਗੁੱਸੇ ਵਿੱਚ ਫੋਨ ਪਟਕ ਦਿੱਤਾ। ਬਲਵੰਤ ਸਿੰਘ ਹੌਲੀ ਜਿਹੇ ਹੱਸਿਆ ਤੇ ਬੋਲਿਆ, ਸਾਨੂੰ ਤਾਂ ਪੁਰਾਣੀਆਂ ਹੀ ਯਾਦਾਂ ਯਾਦ ਆਉਂਦੀਆਂ ਨੇ, ਨਵੇਂ ਤਾਂ ਹੁਣ ਉਹਨਾਂ ਦੇ ਦਿਨ ਨੇ ਜਿਨ੍ਹਾਂ ਕੋਲ ਮਾਪਿਆਂ ਲਈ ਸਮਾਂ ਹੀ ਨਹੀਂ। ਧੀਰਜ ਕੌਰ ਦੀਆਂ ਅੱਖਾਂ ਵੀ ਭਰ ਆਈਆਂ ਤੇ ਮੂੰਹ ਸਾਫ਼ ਕਰਦੀ ਹੋਈ ਬੋਲੀ, ਉਹਨਾਂ ਦੇ ਦਿਨ ਨੇ, ਪਰ ਉਹ ਸਾਡੀਆਂ ਰਾਤਾਂ ਕਦੇ ਨਹੀਂ ਵੇਖਦੇ। ਤੇ ਮਾਪੇ ਫਿਰ ਆਪਣੇ ਇਕੱਲੇਪਨ ਨੂੰ ਦੂਰ ਕਰਨ ਲਈ ਆਪਣੇ ਦੁੱਖ ਸੁੱਖ ਆਪਣੇ ਹਮ ਉਮਰ ਦੇ ਭੈਣ ਭਰਾਵਾਂ ਨਾਲ ਸਾਂਝੇ ਕਰਨ ਲੱਗੇ। ਉਹ ਇੱਕ ਦੂਜੇ ਨਾਲ ਹੱਸਦੇ, ਪੁਰਾਣੇ ਸਮਿਆਂ ਦੀਆਂ ਗੱਲਾਂ ਕਰਦੇ ਤੇ ਇੱਕ ਦੂਜੇ ਦੇ ਦੁੱਖ ਸੁੱਖ ਸਮਝਦੇ ਤੇ ਉਹਨਾਂ ਨੂੰ ਬਹੁਤ ਹਲਕਾ ਤੇ ਸਕੂਨ ਮਹਿਸੂਸ ਹੁੰਦਾ। ਤੇ ਇੱਕ ਦਿਨ ਛੋਟਾ ਬੇਟਾ ਨੀਰਜ ਸ਼ਹਿਰ ਤੋਂ ਆਪਣੇ ਘਰ ਵਾਪਸ ਆਇਆ। ਜਦ ਉਸਨੇ ਵੇਖਿਆ ਕਿ ਮਾਂ ਆਪਣੇ ਭੈਣ ਭਰਾਵਾਂ ਨਾਲ ਫੋਨ ਤੇ ਹੱਸ-ਹੱਸ ਕੇ ਦਿਲ ਖੋਲ੍ਹ ਕੇ ਗੱਲਾਂ ਕਰ ਰਹੀ ਹੈ, ਤਾਂ ਨੀਰਜ ਖਿਝ ਗਿਆ ਤੇ ਮਾਂ ਦੇ ਫੋਨ ਰੱਖਣ ਤੋਂ ਬਾਅਦ ਬੋਲਿਆ, ਮਾਂ, ਕੀ ਤੂੰ ਹਰ ਰੋਜ਼ ਇਹਨਾਂ ਨਾਲ ਗੱਲਾਂ ਕਰਦੀ ਰਹਿੰਦੀ ਏਂ? ਇਹ ਪੇਂਡੂ ਜਿਹੇ ਲੋਕ ਨੇ, ਇਹ ਬਸ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਰਹਿੰਦੇ ਹਨ। ਇਹਨਾਂ ਲੋਕਾਂ ਨੇ ਕੀ ਕਰਨਾ ਤੁਹਾਡੇ ਲਈ? ਮਾਂ ਸੁਣ ਕੇ ਚੁੱਪ ਦੀ ਚੁੱਪ ਤੇ ਹੈਰਾਨ ਰਹਿ ਗਈ।
ਤੇ ਬੈਠੀ ਸੋਚਣ ਲੱਗੀ, ਸਾਡੇ ਭੈਣ ਭਰਾ ਜੋ ਸਾਡੇ ਨਾਲ ਖੇਡ ਵੱਡੇ ਹੋਏ, ਸਾਡੇ ਤੋਂ ਵੱਧ ਉਹਨਾਂ ਨੂੰ ਕੌਣ ਜਾਣਦਾ ਹੈ, ਕੌਣ ਸਮਝ ਸਕਦਾ ਹੈ? ਤੇ ਇਹ ਕੱਲ੍ਹ ਦੇ ਜੰਮੇ ਸਾਡੇ ਜਵਾਕ ਹੁਣ ਸਾਨੂੰ ਦੱਸਦੇ ਹਨ ਕਿ ਅਸੀਂ ਕਿਸ ਭੈਣ ਭਾਈ ਨਾਲ ਗੱਲ ਕਰੀਏ ਜਾਂ ਕਿਸ ਨਾਲ ਨਾ ਕਰੀਏ। ਬਲਵੰਤ ਸਿੰਘ ਧੀਰਜ ਕੌਰ ਨੂੰ ਸੋਚੀਂ ਪਿਆ ਵੇਖ ਕੇ ਉਸ ਦੇ ਦਿਲ ਦੀ ਗੱਲ ਸਮਝ ਗਿਆ ਤੇ ਬੋਲਿਆ, ਬੇਟਾ, ਜਦੋਂ ਬੱਚਿਆਂ ਕੋਲ ਆਪਣੇ ਮਾਪਿਆਂ ਦੀਆਂ ਗੱਲਾਂ ਸੁਣਨ ਦਾ ਸਮਾਂ ਹੀ ਨਾ ਹੋਵੇ ਤੇ ਹਰ ਗੱਲ ਤੇ ਉਹ ਮਾਪਿਆਂ ਨੂੰ ਚੁੱਪ ਕਰਵਾ ਦੇਣ, ਤੇ ਮਾਪੇ ਫਿਰ ਆਪਣੀ ਉਮਰ ਦੇ ਲੋਕਾਂ ਕੋਲ ਹੀ ਦਿਲ ਦੀਆਂ ਗੱਲਾਂ ਕਰਨਗੇ ਜੋ ਉਹਨਾਂ ਦੀਆਂ ਗੱਲਾਂ ਸੁਣ ਲੈਣ, ਕਿਉਂਕਿ ਉਹ ਵੀ ਵਿਚਾਰੇ ਸਾਡੇ ਜਿਹੇ ਹੀ ਹੁੰਦੇ ਹਨ, ਚੁੱਪ ਪਰ ਸਮਝਦਾਰ। ਗੁਰਪ੍ਰੀਤ ਵੀ ਤਾਂ ਕਦੇ-ਕਦੇ ਵੀਡੀਓ ਕਾਲ ਤੇ ਗੱਲ ਕਰਦਾ ਹੈ, ਪਰ ਜਦੋਂ ਵੀ ਗੱਲ ਕਰਦਾ ਹੈ ਰੁੱਖਾ-ਰੁੱਖਾ ਬੋਲਦਾ ਹੈ। ਜੇ ਮੈਂ ਕਹਾਂ, ਬੇਟਾ ਅੱਜ ਮੇਰੀ ਕਮਰ 'ਚ ਦਰਦ ਸੀ, ਤਾਂ ਉਹ ਅੱਗੋਂ ਕਹਿੰਦਾ ਹੈ, ਹਾਂ ਅੱਜ ਮੇਰੀ ਵੀ ਕਮਰ ਦੁਖ ਰਹੀ ਹੈ, ਚਲੋ ਠੀਕ ਹੈ ਪਾਪਾ, ਮੇਰੀ ਮੀਟਿੰਗ ਹੈ, ਤੁਸੀਂ ਰੈਸਟ ਕਰੋ, ਤੇ ਫੋਨ ਰੱਖ ਦਿੰਦਾ। ਬੱਚਿਆਂ ਲਈ ਤਾਂ ਮਾਪਿਆਂ ਦੀਆਂ ਗੱਲਾਂ ਬੇਕਾਰ ਹੋ ਗਈਆਂ ਹਨ। ਨੀਰਜ ਨੇ ਇਹ ਸਾਰੀਆਂ ਗੱਲਾਂ ਆਪਣੇ ਵੱਡੇ ਭਰਾ ਗੁਰਪ੍ਰੀਤ ਨੂੰ ਦੱਸੀਆਂ ਤੇ ਇੱਕ ਰਾਤ ਅਚਾਨਕ ਗੁਰਪ੍ਰੀਤ ਘਰ ਆ ਗਿਆ। ਪਿਓ ਦੀ ਤਬੀਅਤ ਠੀਕ ਨਹੀਂ ਸੀ। ਜਦ ਉਸਨੇ ਮਾਂ ਨੂੰ ਪਿਓ ਦਾ ਸਿਰ ਘੁੱਟਦੇ ਹੋਏ ਚੁੱਪਚਾਪ ਤੇ ਖਾਮੋਸ਼ ਬੈਠੇ ਵੇਖਿਆ ਤਾਂ ਗੁਰਪ੍ਰੀਤ ਤੇ ਨੀਰਜ ਦੇ ਅੰਦਰ ਜਿਵੇਂ ਕੁਝ ਟੁੱਟ ਗਿਆ। ਦੋਵੇਂ ਭਰਾ ਆਪਣੇ ਮਾਂ-ਬਾਪ ਕੋਲ ਆਏ ਤੇ ਬੋਲੇ, ਅਸੀਂ ਹੱਥ ਜੋੜ ਕੇ ਮਾਫ਼ੀ ਚਾਹੁੰਦੇ ਹਾਂ, ਤੁਸੀਂ ਸਾਡੀ ਹਰ ਗੱਲ ਸੁਣੀ, ਪਰ ਅਸੀਂ ਹੀ ਤੁਹਾਡੇ ਦਿਲ ਦੀਆਂ ਗੱਲਾਂ ਸੁਣਨੀਆਂ ਬੰਦ ਕਰ ਦਿੱਤੀਆਂ ਤੇ ਤੁਹਾਨੂੰ ਆਪਣੀਆਂ ਗੱਲਾਂ, ਦੁੱਖ-ਸੁੱਖ ਆਪਣੇ ਭੈਣ-ਭਰਾਵਾਂ ਨਾਲ ਸਾਂਝੇ ਕਰਨੇ ਪਏ, ਕਿਉਂਕਿ ਅਸੀਂ ਤੁਹਾਡੀਆਂ ਗੱਲਾਂ ਤੁਹਾਡੇ ਦਿਲ ਦੀਆਂ ਫੀਲਿੰਗਾਂ ਨੂੰ ਚੁੱਪ ਕਰਵਾ ਦਿੱਤਾ। ਸਾਨੂੰ ਮਾਫ਼ ਕਰ ਦਿਓ, ਅਸੀਂ ਆਪਣੀ ਜ਼ਿੰਦਗੀ ਵਿੱਚ ਇੰਨਾ ਰੁੱਝ ਗਏ ਕਿ ਤੁਹਾਡੀਆਂ ਸੁਣਨ ਲਈ ਸਾਡੇ ਕੋਲ ਸਮਾਂ ਹੀ ਨਾ ਬਚਿਆ। ਪਰ ਹੁਣ ਅੱਗੋਂ ਤੋਂ ਐਵੇਂ ਨਹੀਂ ਹੋਵੇਗਾ। ਮਾਂ ਨੇ ਹੌਲੀ ਜਿਹਾ ਹੱਸ ਕੇ ਕਿਹਾ, ਬੇਟਾ, ਮਾਪੇ ਰੁੱਸਦੇ ਨਹੀਂ, ਸਿਰਫ ਚੁੱਪ ਹੋ ਜਾਂਦੇ ਨੇ। ਅਸਲ ਤਕਲੀਫ ਉਦੋਂ ਹੁੰਦੀ ਹੈ ਜਦੋਂ ਬੱਚੇ ਮਾਪਿਆਂ ਦੀ ਚੁੱਪੀ ਨੂੰ ਵੀ ਨਾ ਸਮਝਣ, ਫਿਰ ਮਾਪਿਆਂ ਦੀਆਂ ਗੱਲਾਂ ਵੀ ਚੁੱਪ ਕਰ ਜਾਂਦੀਆਂ ਹਨ। ਹਾਂਜੀ, ਉਮੀਦ ਕਰਦੀ ਹਾਂ ਦੋਸਤੋ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਜੀ, ਕਿ ਮਾਪੇ ਸਿਰਫ ਰੋਟੀ ਪਾਣੀ ਨਹੀਂ ਮੰਗਦੇ, ਉਹ ਦਿਲ ਦੀ ਸੁਣਵਾਈ ਵੀ ਚਾਹੁੰਦੇ ਹਨ। ਜੇ ਅਸੀਂ ਉਹਨਾਂ ਦੀਆਂ ਗੱਲਾਂ ਨਹੀਂ ਸੁਣਾਂਗੇ ਤਾਂ ਉਹ ਚੁੱਪ ਹੋ ਜਾਣਗੇ, ਪਰ ਉਹ ਚੁੱਪੀ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਹਾਰ ਹੋਵੇਗੀ, ਕਿਉਂਕਿ ਮਾਪੇ ਉਹ ਦਰਖਤ ਨੇ ਜੋ ਹਮੇਸ਼ਾ ਛਾਂ ਦਿੰਦੇ ਨੇ। ਜੇ ਅਸੀਂ ਉਹਨਾਂ ਦੀਆਂ ਗੱਲਾਂ ਨਾ ਸੁਣੀਏ ਤਾਂ ਉਹ ਦਰਖਤ ਚੁੱਪਚਾਪ ਖੜ੍ਹੇ ਰਹਿੰਦੇ ਹਨ, ਪਰ ਅੰਦਰੋਂ ਅੰਦਰ ਸੁੱਕ ਜਾਂਦੇ ਹਨ। ਅੱਜ ਨਹੀਂ ਤਾਂ ਕੱਲ੍ਹ ਮਾਪਿਆਂ ਦੀ ਚੁੱਪੀ ਦੀ ਆਵਾਜ਼ ਤੁਹਾਡੀ ਆਤਮਾ ਤੱਕ ਜ਼ਰੂਰ ਪਹੁੰਚੇਗੀ। ਹਾਂਜੀ ਦੋਸਤੋ, ਇਸ ਤਰ੍ਹਾਂ ਦੀਆਂ ਹੀ ਮੋਟੀਵੇਸ਼ਨਲ ਹਾਰਟ ਟੱਚਿੰਗ ਕਹਾਣੀਆਂ ਸੁਣਨ ਦੇ ਲਈ ਆਪਣੇ ਚੈਨਲ speed story ਦੋ ਅੱਠ ਛੇ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਫਿਰ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ। ਧੰਨਵਾਦ, ਰੱਬ ਰਾਖਾ।